ਵੀ ਉਹ ਬੈਗ ਲੈ ਕੇ ਆਊਗਾ, ਮੈਂ ਈਜੀ ਚ ਭਿਓ ਆਉਂਗੀ।
ਕੌਣ? ਤੁਹਾਡਾ ਹਸਬੈਂਡ?
ਹਾਂ।
ਅੱਛਾ।
ਫਿਰ ਮੈਂ
ਅੱਜ ਤੇਰਾ ਮੀਆਂ ਜੀ ਆਊਗਾ ਹਫਤੇ ਬਾਅਦ, ਹਨਾ? ਫਿਰ ਉਹਦਾ ਬੈਗ ਸਿੱਟਦੀ ਉਹਦੇ ਚ, ਮਸ਼ੀਨ 'ਚ।
ਮਸ਼ੀਨ 'ਚ। ਤਾਂ ਹੀ ਤਾਂ ਕੱਪੜੇ ਉਤਾਰ ਕੇ ਗਈ।
ਅੱਜ ਮੈਡਮ ਨੂੰ ਚੋ ਚੜਿਆ ਪਿਆ, ਮੀਆਂ ਜੀ ਆਣਗੇ ਹਫਤੇ ਬਾਅਦ।
ਹਾਂ, ਹਫਤੇ ਬਾਅਦ ਨਹੀਂ, 4 ਦਿਨਾਂ ਬਾਅਦ।
ਚੱਲ।
ਕੱਲ ਆ ਜਾਣਾ ਤਾਂ ਫਿਰ ਕੱਲ, ਅੱਜ ਉਹ ਝੰਡਾ ਲਹਿਰਾਇਆ।
ਝੰਡਾ ਲਹਿਰਾਇਆ ਅੱਜ 15 ਅਗਸਤ ਦਾ।
ਇਹਨਾਂ ਦੇ ਨਹੀਂ ਮਨਾਉਂਦੇ, ਸਰਕਾਰੀ ਸਕੂਲਾਂ 'ਚ ਸਾਰਿਆਂ 'ਚ ਮਨਾਉਂਦੇ ਨੇ ਘੰਟਾ।
ਲੈ
8:45 ਹੋ ਗਏ।
ਹਾਂ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI family vlog ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਹੁਣ 8:45 ਦਾ ਟਾਈਮ ਆ ਤੇ ਅੱਜ ਰਾਤ ਨੂੰ ਜਨਮਾਸ਼ਟਮੀ 12 ਵਜੇ ਤੋਂ ਬਾਅਦ ਸਟਾਰਟ ਹੋਊਗੀ ਨਾ। 12 ਵਜੇ ਕ੍ਰਿਸ਼ਨ ਜੀ ਦਾ ਜਨਮ ਦਿਨ ਹੋਊਗਾ। ਅੱਧੇ 15 ਨੂੰ ਮਨਾ ਰਹੇ ਨੇ, ਅੱਧੇ 16 ਨੂੰ। ਵੈਸੇ ਜ਼ਿਆਦਾਤਰ ਤਾਂ 16 ਦੀ ਉਹ ਆ, ਕੱਲ ਦੀ ਆ।
ਕੱਲ ਦੀ ਆ।
ਯੂਵੀ ਦਾ ਜਿਹੜਾ ਮੈਸੇਜ ਆਇਆ ਤਾ ਨਾ, ਉਹ ਮੈਂ ਦੱਸ ਰਹੀ ਸੀ 15 ਦੀ ਹੈ, ਉਹ ਐ ਲਿਖਿਆ ਵਾ ਵੀ 15 ਤਰੀਕ ਦੀ ਅਗਸਤ ਦੀ ਛੁੱਟੀ ਹੈ ਤੇ 16 ਦੀ ਜਨਮਾਸ਼ਟਮੀ।
15 ਦੀ, ਅੱਜ 15 ਅਗਸਤ ਦੀ ਛੁੱਟੀ ਆ।
ਅੱਜ 15 ਅਗਸਤ ਹੈ ਦਾ ਦਿਨ ਹੈ ਤੇ ਅੱਜ 15 ਅਗਸਤ ਵਾਲੇ ਦਿਨ ਅਸੀਂ ਬਣਾ ਲਏ
ਇੰਡੀਪੈਂਡੈਂਸ ਡੇ।
ਟਿੱਕੇ ਖੜਾ ਰਹਿ, ਫੋਨ ਨਾ ਲਾਈ ਬਸ। ਫੋਨ ਨੂੰ ਬਹੁਤ ਨਚਾਉਂਦਾ ਇਹ। ਤੇ ਹੁਣ ਬਣਾਉਣ ਲੱਗੇ ਹਾਂ ਅਸੀਂ ਆਲੂ ਵਾਲੇ ਪਰੌਂਠੇ। ਪਰੌਂਠੇ ਤਾਂ ਅਸੀਂ ਬਾਹਰ ਹੀ ਬਣਾਵਾਂਗੇ, ਬਸ ਛਿੱਲ ਲਈਏ। ਇਹਦੇ ਵਿੱਚੋਂ ਕਾਫੀ ਆਲੂ ਬਚ ਜਾਣੇ ਹਨਾ, ਸ਼ਾਮ ਨੂੰ ਸਬਜ਼ੀ 'ਚ ਪੈ ਜਾਣਗੇ।
ਛਿੱਲ ਕੇ ਰੱਖ ਲਾਂਗੇ, ਸਾਫ਼ ਤੇ ਰੱਖ ਲਾਂਗੇ।
ਜੇ ਕੋਈ ਸਬਜ਼ੀ ਸੁਬਜ਼ੀ ਜਿਵੇਂ ਬਣਾਉਣੀ ਹੋਈ, ਜੇ ਤੋਰੀਆਂ ਵੀ ਤੋੜ ਲਈਆਂ।
ਲਾ ਕੇ ਤੋਰੀਆਂ ਖਾਣੀਆਂ।
ਖਾਣੀਆਂ ਤਾਂ ਹੈ ਨਹੀਂ ਹੁਣ ਆਲੂ ਜੇ ਉਬਾਲੇ ਵੀ ਬਚ ਗਏ।
ਜੇ ਕੀ ਹੈ ਕੋਈ ਕੋਈ ਹੋਇਆ ਫਿਰ ਕੋਫਤੇ ਬਣਾ ਲਾਂਗੇ।
ਹਾਂ।
ਨਹੀਂ ਮੰਗਾ ਲਾਂਗੇ।
ਪੇਠਾ ਵੀ ਤਾਂ ਪਿਆ ਇੱਕ ਲੱਗਿਆ ਵਾ ਤਾਂ ਮੈਂ ਬਣਾ ਦੂੰਗੀ ਜੇ ਬਣਾਉਣਾ ਹੈ, ਜੇ ਪੇਠਾ।
ਚਲੋ ਠੀਕ ਹੈ।
ਜੇ ਪੇਠਾ ਬਣਾਓਗੇ ਫਿਰ ਮੈਂ ਬਣਾ ਦੂੰ, ਕਿਉਂਕਿ ਨਾ ਪੇਠਾ ਇੱਕ ਤਾਂ ਤੇਲ, ਪੇਠੇ 'ਚ ਜਿੰਨਾ ਤੇਲ ਪੈਂਦਾ ਉਨਾ ਵਧੀਆ ਬਣਦਾ, ਤੇ ਤੇਲ ਹੋ ਗਿਆ ਮਹਿੰਗਾ, ਪਿੱਪਾ ਲਿਆਉਣ ਤੇ ਮਨਾ ਕਰ।
ਤੇਲ ਉਹ ਨਾ, ਜ਼ਿਆਦਾ ਪੇਠਾ ਨਹੀਂ ਵਧੀਆ ਬਣਦਾ, ਜੇ ਥੋੜਾ ਬਣਾਈਏ ਆਪਾਂ।
ਫਿਰ ਮੈਂ ਤਾਂ ਕਿਹਾ ਫਿਰ ਵਧੀਆ ਬਣਦਾ, ਨਹੀਂ ਤਾਂ ਉਹ ਨਾ ਜਿਹੜਾ ਉਹ ਬਣ ਜਾਂਦਾ, ਕੜਾਹ ਜਿਹਾ ਬਣ ਜਾਂਦਾ, ਉਹ ਤਾਂ ਬਹੁਤ ਜਮਾ ਪਸੰਦ ਨਹੀਂ, ਅਸੀਂ ਖਾਂਦੇ ਨਹੀਂ ਹੈਗੇ।
ਕੜਾਹ ਜਿਹਾ ਬਣ ਜਾਂਦਾ। ਜਿੰਨਾ ਘੱਟ ਬਣਾਈਏ ਉਨਾ ਜ਼ਿਆਦਾ ਵਧੀਆ ਬਣਦਾ ਪੇਠਾ।
ਹਾਂ, ਉਹਨਾਂ ਜ਼ਿਆਦਾ ਵਧੀਆ ਬਣਦਾ ਏ। ਤੇ ਉੱਥੇ ਸੋਹਾਣੇ ਉਹ ਬੀਬੀ ਹੋਣੀ ਬਣਾਉਂਦੇ ਨੇ ਉਹ ਬੜਾ ਪੇਠਾ ਮੈਸ਼ ਕਰਕੇ ਉਹਦੇ
ਮੈਸ਼ ਕਰਕੇ। ਬਣਾਉਂਦੇ ਨੇ ਕਾਫੀ ਲੋਕ ਐਵੇਂ ਮੈਸ਼ ਕਰਕੇ ਵੀ।
ਹਾਂ, ਪੂਰੀਆਂ ਨਾਲ ਬਣਾਉਂਦੇ ਨੇ।
ਹਾਂ।
ਬਾਹਮਣ ਵੀ ਬਣਾ, ਬਾਹਮਣ ਮਾਣੀਆਂ ਵੀ ਬਣਾਉਂਦੇ ਨੇ ਨਾ, ਬ੍ਰਾਹਮਣ ਬ੍ਰੂਮਣ।
ਆਪਾਂ ਬਣਾਵਾਂਗੇ ਕਦੇ।
ਆਪਾਂ ਨਹੀਂ ਨਾ ਬਣਾਉਂਦੇ, ਆਪਾਂ ਨੂੰ ਤਾਂ ਪਤਾ ਹੀ ਆ ਹੁਣ ਜਿਹੜੇ ਪੰਜਾਬੀ ਹੁੰਦੇ ਨੇ ਤਾਂ ਦੇਸੀ ਚੀਜ਼ਾਂ ਖਾਣ ਦੀ ਜ਼ਰੂਰ ਉਹ ਹੁੰਦੀ ਆ ਨਾ।
ਕੱਲ ਸਵੇਰੇ ਬਣਾ ਦਿੰਦੇ ਆ।
ਸਿੱਧੀਆਂ ਸਾਦੇ ਤਰੀਕੇ।
ਪੇਠੇ ਨਾਲ ਪੂਰੀਆਂ।
ਕੱਲ ਨੂੰ ਬਣਾ ਲਈ ਸਵੇਰੇ?
ਸਵੇਰੇ।
ਕਿ ਸ਼ਾਮ ਨੂੰ?
ਸ਼ਾਮ ਤੱਕ ਲੱਗ ਜਾਣੀ।
ਸ਼ਾਮ ਨੂੰ ਜੇ ਲਿਜਾਣੀਆਂ ਪੈਕ ਕਰਕੇ ਖਾ ਵੀ ਜਾਇਓ, ਲੈ ਵੀ ਜਾਇਓ ਫਿਰ।
ਕਿੱਥੇ ਜਾਣਾ?
ਸ਼ਾਮ ਨੂੰ ਬਣਾ ਲਾਂਗੇ। ਹੈਂ?
ਲੰਗਰ ਵਾਧੂ ਹੁੰਦੇ ਨੇ, ਛੋਲੇ ਪੂਰੀਆਂ।
ਫਿਰ ਸਵੇਰੇ ਬਣਾ ਲਾਂਗੇ।
ਕਿੱਥੇ ਜਾਣਾ?
ਮੇਲੇ ਵਾਲੇ ਦਿਨ।
ਕਿੱਥੇ ਜਾਣਾ?
ਨੌਮੀ ਨੂੰ।
ਨੌਮੀ ਨੂੰ, ਪਰਸੋਂ ਨੂੰ ਨਾ।
ਆਹੋ।
ਕਿਸੇ ਵੀ ਦਿਨ।
ਆਹੋ।
ਕਿੱਥੇ ਜਾਣਾ?
ਨਹੀਂ, ਮੈਂ ਕਰੂੰਗੀ ਫਿਰ ਪਰਸੋਂ ਨੂੰ ਉਹਦੀ ਤਿਆਰੀ, ਫਿਰ ਪਰਸੋਂ ਨੂੰ ਸ਼ਾਮ ਨੂੰ ਬਣਾਉਣੀ ਪੈਣੀ ਆਪਾਂ ਨੂੰ।
ਸ਼ਾਮ ਨੂੰ ਬਣਾ ਲਾਂਗੇ ਕਿਉਂਕਿ ਸਵੇਰੇ ਤਾਂ ਮੱਥਾ ਟੇਕਣ ਜਾਵਾਂਗੇ।
ਸਵੇਰੇ ਤਾਂ ਮੱਥਾ ਟੇਕਣ ਜਾਂਦੇ ਆ ਉੱਥੇ ਨਾ, ਕਈ ਵਾਰ ਏਦਾਂ ਹੁੰਦਾ, ਚਲੋ ਅਸੀਂ ਖਾ ਕੇ ਤਾਂ ਰੋਟੀ ਜਾਂਦੇ ਆ ਹਮੇਸ਼ਾ, ਪਰ ਕਈ ਵਾਰ ਹੁੰਦਾ ਨਾ ਲੰਗਰ ਲੱਗਿਆ, ਫਿਰ ਅਸੀਂ ਖਾ ਲੈਂਦੇ ਆ ਵੀ ਚਲੋ।
ਕਿੱਥੇ ਜਾਣਾ ਚਾਚੀ ਨੇ?
ਨਾ ਉੱਥੇ ਭੂਆ ਸਤੀ ਤੇ ਮੇਲੇ ਤੇ ਸੁੱਖ ਤਾਰਨ।
ਆਬੂ ਦੀ।
ਤੈਂ ਨਹੀਂ ਜਾਣਾ ਹੈਗਾ ਉੱਥੇ, ਤਾਂ ਰਾਤ ਲੱਗਦੀ ਹੈ ਇਹਨੂੰ, ਐ ਵੀ ਮੈਂ ਵੀ ਜਾਵਾਂ।
ਨਾਲ ਜਗ੍ਹਾ ਵੀ ਨਹੀਂ ਹੋਣੀ ਗੱਡੀ 'ਚ।
ਜਗ੍ਹਾ ਵੀ ਨਾਲੇ ਬਹੁਤ ਔਖਾ, ਜਗ੍ਹਾ ਵੀ ਨਹੀਂ ਹੈਗੀ।
ਪੂਰੇ ਪੂਰੇ ਪੰਜ ਜਾਣੇ ਹੈਗੇ ਆ ਭੂਆ।
ਹਾਂ, ਐਡੀ ਦੂਰ ਦਾ ਸਫ਼ਰ ਆ, 1.5 ਘੰਟੇ ਦਾ ਰਸਤਾ ਏ।
ਗੱਡੀ 'ਚ ਪੰਜ ਜਣੇ ਬਹਿੰਦੇ, ਪੰਜ ਜਣੇ ਪੂਰੇ ਆ।
ਹੋਰ ਪੰਜ ਜਣੇ ਬੰਦੇ ਆ। ਪੰਜ ਜਣੇ ਕਿਵੇਂ?
ਇੱਕ ਹਾਂ।
ਜਾਗਵੀਰ ਵੀ ਆਊਗਾ? ਅੱਛਾ, ਤਾਂ ਹੀ ਕਹਿੰਦੀ ਵੀ ਜਾਗਵੀਰ ਆਇਆ ਹੀ ਨਹੀਂ ਐਤਕੀ।
ਉਹ ਟਾਈਮ ਤੇ ਆਊਗਾ ਫਿਰ ਜਦੀ 4 ਵਜੇ।
ਕੱਲ ਨੂੰ?
ਅਗਲੇ ਨਾ, ਹਾਂ ਕੱਲ ਨੂੰ।
ਹਾਂ।
ਫਿਰ ਜਦੀ ਅਗਲੇ ਦਿਨ ਸਵੇਰੇ ਕੰਮ ਤੇ ਵਗ ਜੂਗਾ।
ਹਾਂ।
ਛੁੱਟੀ ਨਹੀਂ ਨਾ ਵੱਜਦੀ ਉਹਦੀ। ਤਾਂ ਹੀ ਕਹਿ ਰਹੀ ਹਾਂ ਵੀ ਜਗ੍ਹਾ ਵੀ ਨਹੀਂ ਹੈਗੀ ਇੱਕ, ਫਿਰ ਨਾਲ ਉਹ ਬਾਗਮਣੀ ਕਿਤੇ ਜਾਂਦੀ ਹੁੰਦੀ ਆ ਮੱਥਾ ਟਿਕਾਣ।
ਹਾਂ। ਹੋਰ।
ਛੇਵਾਂ ਆਬੂ ਹੋ ਗਿਆ।
ਛੇਵਾਂ ਆਬੂ ਤਾਂ ਗੋਦੀ 'ਚ ਬਹਿ ਜੂ, ਗੋਦੀ 'ਚ ਬਹਿ ਜੂਗਾ।
ਆਬੂ ਤਾਂ ਗਿਣਿਆ ਨਹੀਂ ਹੈਗਾ, ਛੇ ਹੋ ਗਏ। ਗੋਦੀ 'ਚ ਟੱਪੀ ਜਾਂਦਾ ਉਹ ਡਿੱਗੇ ਪੈਂਦਾ। ਹੌਲੀ ਹੌਲੀ ਉਹਨੂੰ ਵੀ ਇੱਕ ਸੀਟ ਚਾਹੀਦੀ ਆ ਹੁਣ।
ਚਲੋ ਸਹੀ ਗੱਲ ਹੈ, ਅਸੀਂ ਮੈਂਬਰ ਵੱਧ ਰਹੇ ਹਾਂ।
ਵੱਧਦੇ ਜਾ ਰਹੇ ਆ, ਗੱਡੀ ਸਾਡੀ ਛੋਟੀ ਹੁੰਦੀ ਜਾ ਰਹੀ ਹੈ।
ਵਾਹਿਗੁਰੂ ਵਾਹਿਗੁਰੂ, ਗੱਡੀ ਛੋਟੀ ਹੁੰਦੀ ਜਾਂਦੀ ਹੈ, ਪਰਿਵਾਰ ਵੱਡਾ ਹੁੰਦਾ ਜਾ ਰਿਹਾ। ਵਾਹਿਗੁਰੂ ਕਿਰਪਾ ਕਰੇ ਬਸ ਜਲਦੀ ਤੋਂ ਜਲਦੀ ਅਸੀਂ ਆਪਣੀ ਸਕਾਰਪੀਓ ਗੱਡੀ, ਸਕਾਰਪੀਓ ਹੀ ਨਹੀਂ, ਜਿਹੜੀ ਕੋਈ ਮਰਜ਼ੀ, ਕੋਈ ਮਰਜ਼ੀ,
ਸਕਾਰਪੀਓ ਲੈ ਲਈਏ। ਹਾਂ, ਜਿਹੜੀ ਮਰਜ਼ੀ ਵੱਡੀ, ਜਿਹੜੀ ਮਤਲਬ 7 9 ਸੀਟਰ ਹੋਵੇ।
ਹਾਂ, 9 ਸੀਟਰ ਹੋਵੇ ਕੋਈ ਵੀ, ਹਨਾ, ਵੀ ਪਰਿਵਾਰ ਸਾਡਾ ਵੱਡਾ ਹੋ ਗਿਆ।
ਹਾਂ, ਫਿਰ ਅੱਧੇ ਰਹਿ ਜਾਂਦੇ ਨੇ, ਅੱਧੇ ਵੀ ਜਾ ਨਹੀਂ ਸਕਦੇ ਜਦ ਵੀ ਅਸੀਂ ਕਿਤੇ ਜਾਂਦੇ ਹਾਂ।
ਵਾਹਿਗੁਰੂ, ਹਾਂ, ਵਾਹਿਗੁਰੂ ਜਲਦੀ ਸਾਡੇ ਤੇ ਕਿਰਪਾ ਕਰੇ, ਚੰਗੀਆਂ ਖਬਰਾਂ ਲੈ ਕੇ ਆਂਦਾ ਰਹੇ ਤੇ ਹਨਾ ਅਸੀਂ ਜਲਦੀ 9 ਸੀਟਰ ਗੱਡੀ ਲਈਏ ਤੇ ਛੋਟੀ ਹੈ ਜਿਹੜੀ ਉਹ ਸਾਡੇ ਦੋਹਾਂ ਦੇ ਹਵਾਲੇ ਹੋ ਜਾਵੇ
ਹੋਰ। ਉਹ ਅਸੀਂ ਚਲਾਈ ਜਾਈਏ।
ਤੁਸੀਂ ਚਲਾਏ ਕਰੋਗੇ।
ਔਰ ਉਹਦੇ ਗੇੜੇ ਅਸੀਂ ਦੇਈ ਜਾਈਏ।
ਮੈਂ ਵੀ ਸਿੱਖ ਜੂੰਗੀ ਫਿਰ।
ਤੈਨੂੰ ਮੈਂ ਸਿਖਾ ਦੂੰਗੀ।
ਹੂੰ।
ਪਹਿਲਾਂ ਮੇਰਾ ਤਾਂ ਉਹ ਕਰ ਵੀ ਹਾਂ ਤੁਸੀਂ ਸਿੱਖੋ।
ਤੁਸੀਂ ਜਾਓਗੇ ਅੱਜ ਸਿੱਖਣ?
ਅੱਜ ਨਹੀਂ ਜਾਂਦੀ, ਸੋਮਵਾਰ ਨੂੰ ਫਿਰ ਮੈਂ 3 ਦਿਨ ਨਹੀਂ ਮੁੜਦੀ।
ਅੱਛਾ। ਅੱਛਾ।
ਹੂੰ।
ਹੋਰ ਇਕੱਠੀ ਸਿੱਖ ਆਉਂਗੇ।
ਹਾਂ, ਨਾ ਇਕੱਠੀ ਤਾਂ ਨਹੀਂ ਹੁੰਦੀ ਵੀ ਬਾਅਦ ਚ।
ਵਿੱਚ ਬਾਅਦ ਚੋਂ ਹਾਂ ਵੀ ਲਗਾਤਾਰ ਸਿੱਖਣੀ ਪੈਂਦੀ ਹੈ, ਫਿਰ ਗੈਪ ਪਾ ਲਈ ਫਿਰ ਭੁੱਲ ਜਾਂਦਾ ਅਗਲਾ।
ਹਾਂ, ਕਿਉਂਕਿ ਜੇ ਕਿਤੇ ਲੱਗੇ ਹੁੰਦੇ ਆ ਨਾ ਸਿੱਖਣ, ਫਿਰ ਤਾਂ ਲਗਾਤਾਰ ਸਿੱਖਦੀ ਰੋਜ਼ ਜਾਂਦੀ ਹੈ ਨਾ।
ਹਾਂ।
ਹੁਣ ਐਵੇਂ ਮਾਸੜ ਸਿਖਾ ਰਿਹਾ ਤਾਂ ਦਿਨ ਜੇ ਬੰਦ ਕੇ ਜਾਣਾ ਪੈਂਦਾ ਏ। ਚੱਲ ਕੋਈ ਗੱਲ ਨਹੀਂ, ਚੱਕਰ ਦਾ ਕੋਈ ਨਹੀਂ, ਵੈਸੇ ਉਰੇ ਸਾਰੀ ਜਾਂਦਾ ਏ ਉਰੇ ਹਨਾ। ਯੂਵੀ ਦਾ ਹੀ ਟਾਈਮ ਤੇ ਉਹ ਸਕੂਲ ਭੇਜਣਾ, ਉਹ ਕਰਨਾ, ਜੂੜਾ ਕਰਨਾ ਹੀ ਹੈ, ਬਾਕੀ ਦਾ ਸਾਰਾ ਹੋ ਹੀ ਜਾਂਦਾ।
ਹੋ ਹੀ ਜਾਂਦਾ ਹੈ ਸਬਜ਼ੀ ਰੋਟੀ ਦਾ।
ਸਬਜ਼ੀ ਰੋਟੀ ਦਾ ਸਾਰਾ ਹੋ ਹੀ ਜਾਂਦਾ।
ਉਹ ਹਾਕਾਂ ਮਾਰ ਰਹੇ ਮੈਨੂੰ।
ਕਦ ਜਾਣਾ ਤੁਹਾਨੇ?
ਚਲੋ, ਪਤਾ ਨਹੀਂ। ਚਲੋ ਜੀ, ਆਪਾਂ ਹੁਣ ਵਲੌਗ ਨਾਲ ਜੁੜੇ ਰਹੋ। ਹੁਣ ਅਸੀਂ ਰੋਟੀ ਦਾ ਪ੍ਰੋਗਰਾਮ ਹੈ ਜਿਹੜਾ ਬਾਹਰ ਕਰਾਂਗੇ, ਬਾਹਰ ਹੀ ਕਰਾਂਗੇ, ਅੰਦਰ ਧੂੰਆਂ ਧਾਰ ਹੋ ਜਾਂਦਾ, ਸਾਰੇ ਪੱਖੇ ਖਰਾਬ ਹੋ ਜਾਂਦੇ ਨੇ। ਤੇ ਹੁਣ ਮਿਲਦੇ ਆਪਾਂ ਥੋੜੀ ਦੇਰ ਤੱਕ।
ਬੰਦੇ ਬੀਬੀ ਦੇ। ਬੀਬੀ ਦੇ ਬੰਦੇ।
ਲਿਆ ਮੈਂ ਬੰਨਾ ਤੇਰੇ, ਲਿਆ ਤੇਰੇ ਮੈਂ ਬੰਨਾ। ਆਪ ਰੌਲਾ ਪਾਉਂਦਾ ਮੈਨੂੰ ਬੰਨਣਾ। ਮੈਂ ਜੋੜਾ ਬੰਦਾ, ਫਿਰ ਮੇਰੇ ਨਾਲ ਬੰਨੋ ਬਈ।
ਲਓ ਜੀ, ਇੱਥੇ ਨਾ ਸਵੇਰ ਦੇ ਹਜੇ 8:30 ਦਾ ਹੀ ਟਾਈਮ ਹੋ ਰਿਹਾ। ਇੱਧਰ ਆਬੂ ਤੇ ਯੂਵੀ ਦੇਖ ਰਹੇ ਆ ਕ੍ਰਿਸ਼ਨਾ ਵਾਲੀ ਫਿਲਮ, ਤੇ ਮੈਂ ਨਾ ਅਚਾਨਕ ਇਹ ਫੋਨ ਲੈ ਕੇ ਆਈ ਤੀ, ਕਿਉਂਕਿ ਮੈਂ ਇੱਥੇ ਆਬੂ ਦੀ ਵੀਡੀਓ ਬਣਾਉਣ ਆਈ ਤੀ। ਆਬੂ ਨੂੰ ਨਾ ਬੈਠੇ ਨੂੰ ਦੇਖੋ ਆਰਾਮ ਨਾਲ, ਅੱਜ ਜਨਮਾਸ਼ਟਮੀ ਦਾ ਦਿਨ ਆ ਤੇ ਆਰਾਮ ਨਾਲ ਨਾ ਸਰਾਣਾ ਲੱਤਾਂ ਦੇ ਵਿੱਚ ਦੇ ਕੇ, ਮੂੰਹ ਟੇਢਾ ਕਰਕੇ, ਮੂੰਹ ਤੇ ਹੱਥ ਧਰ ਕੇ ਐਨ ਟੀਵੀ ਦੇਖ ਰਿਹਾ। ਦੇਖੋ ਆਰਾਮ ਨਾਲ। ਲੋ ਜੀ, ਆਪਾਂ ਰੋਟੀ ਲਾਉਣ ਲੱਗ ਗਏ।
ਲਾ ਦੋ ਇੱਧਰ।
ਤੇ ਸਭ ਤੋਂ ਪਹਿਲਾਂ ਨਾ ਆਬੂ ਦੀ ਤੇ ਯੂਵੀ ਦੀ, ਦੋਨੇ ਜਣਿਆਂ ਦੀ, ਕਿਉਂਕਿ ਜਾਂ ਤਾਂ ਪਹਿਲਾਂ ਪੱਕੇ ਕਰਦੀ ਹੁੰਦੀ ਸੀ ਬੀਬੀ ਦੀ ਰੋਟੀ ਸਭ ਤੋਂ ਪਹਿਲਾਂ ਬੀਬੀ ਨੂੰ ਜਾਇਦਾ ਸੀ।
ਦੋਨੇ ਜਣੇ।
ਸਾਡੇ ਘਰ 'ਚ ਨਾ ਸਭ ਤੋਂ ਪਹਿਲਾਂ ਜਾਂ ਬੱਚਿਆਂ ਦੀ ਜਾਂ ਬੀਬੀ ਦੀ। ਹੁਣ ਬੀਬੀ ਦੀ ਵਾਰੀ ਕੱਟ ਗਈ, ਹੁਣ ਨਿਆਣਿਆਂ ਦੀ ਸ਼ੁਰੂ ਹੋ ਗਈ।
ਬਜ਼ੁਰਗਾਂ ਨੂੰ ਜਾਂ ਬੱਚੇ, ਪਹਿਲਾਂ ਬੱਚੇ।
ਜਾਂ ਨਿਆਣੇ ਜਾਂ ਸਿਆਣੇ ਬਸ।
ਪਹਿਲਾਂ ਵੀ ਬੀਬੀ ਉਹ ਸਿਆਲ ਚ ਖਾਂਦੀ ਹੁੰਦੀ ਹੈ ਬਿਨਾਂ ਘੀ ਤੋਂ, ਗਰਮੀ ਚ ਤਾਂ ਖਾ ਲੈਂਦੀ ਹੈ ਮੈਨੂੰ ਲੱਗਦਾ ਥੋੜੀ ਥੋੜਾ ਲਾ ਕੇ।
ਹਾਂ, ਆਬੂ ਦੀ ਆਈ ਹੋਈ ਤੋਂ ਬਾਅਦ ਬੀਬੀ ਦੀ ਉਹ ਸ਼ੁਰੂ ਹੋਊਗੀ।
ਹਾਂ, ਕਿਉਂਕਿ ਇਹ ਤਿੰਨੇ ਘੱਟ ਘੀ ਲਾ ਕੇ ਖਾਂਦੇ ਨੇ।
ਘੱਟ ਘੀ ਤੇ ਘੱਟ ਆਲੂ।
ਘੱਟ ਆਲੂ।
ਬੀਬੀ ਵੀ ਘੱਟ ਆਲੂ ਪਵਾਉਂਦੀ ਆ।
ਆ ਉਹਦਾ ਵੀ ਛੋਟੀ ਜਿਹੀ ਪਰੌਂਠੀ ਬਸ। ਸਾਡੇ ਵੀ ਵੱਡੇ ਵੱਡੇ ਹੁੰਦੇ ਆ।
ਆਬੂ ਦੀ ਛੋਟੀ ਜੀ, ਸਭ ਤੋਂ ਪਹਿਲਾਂ ਆਬੂ ਦੀ, ਛੋਟੇ ਤੇ ਸਟਾਰਟ ਹੋਈ ਆ ਸਭ ਤੋਂ ਪਹਿਲਾਂ, ਫਿਰ ਸਿੱਧਾ ਵੱਡੇ ਤੋਂ। ਨਿਆਣੇ ਜਾਂ ਸਿਆਣੇ, ਇਹ ਨਹੀਂ ਭੁੱਖੇ ਰਹਿਣੇ ਚਾਹੀਦੇ, ਬਚਾ ਲਏ ਤਾਂ ਕੋਈ ਚੱਕਰ ਨਹੀਂ।
ਫੜਾਇਆ ਮੈਂ।
ਹਾਂ, ਠੀਕ ਹੈ।
ਆ ਚਮਚਾ ਹਾਂ ਯੂਜ਼ ਕਰ ਲਓ।
ਠੀਕ ਹੈ।
ਮੈਂ ਯੂਜ਼ ਦੇ ਆਉਂਗੀ ਨਾ।
ਹਾਂ, ਆ ਬਸ ਹੀ ਹੋ ਗਈ। ਫਿਰ ਬੀਬੀ ਆ ਗਿਆ।
ਆਏ ਗਿਆ ਤਾਂ। ਉੱਥੇ ਲੈ ਕੇ ਆ ਰਹੀ।
ਬਸ ਹੁਣ ਇਹਨੇ ਐਹੀ ਗੇੜੇ ਕੱਢੀ ਜਾਣੇ, ਐ ਨਹੀਂ ਵੀ ਟਿੱਕੇ ਬਹਿ ਕੇ ਰੋਟੀ ਖਾ ਲਾਂ। ਲੋ ਜੀ, ਮੈਂ ਬਣਾਈ ਜਾ ਰਹੀ ਹਾਂ, ਮਨਦੀਪ ਰੋਟੀ ਦਈ ਜਾ ਰਹੀ ਹੈ। ਫਿਰ ਐਵੇਂ ਆ, ਜਿਵੇਂ ਕਿ ਪਹਿਲਾਂ ਤੁਹਾਨੂੰ ਵੀਡੀਓ 'ਚ ਦੱਸਿਆ ਵੀ ਆਲੂ ਵਾਲੀ ਰੋਟੀ ਨੂੰ ਨਾ ਟਾਈਮ ਨਹੀਂ ਲੱਗਦਾ, ਇਕੱਲਾ ਬੰਦਾ ਆਰਾਮ ਨਾਲ ਬਣਾ ਸਕਦਾ। ਮੈਂ ਇਸ ਕਰਕੇ ਮੈਂ ਇਕੱਲੀ ਵੀ ਬਣਾ ਲੈਂਦੀ ਹਾਂ। ਫਿਰ ਮਨਦੀਪ ਦਈ ਜਾਂਦੀ ਹੈ, ਮੈਂ ਬਣਾਈ ਜਾਂਦੀ ਹਾਂ। ਕੰਮ ਜਲਦੀ ਉਹ ਨਿਬੜ ਜਾਂਦਾ।
ਆ ਬੀਬੀ ਨੂੰ ਦੇ ਦੋ।
ਜਿਹੜੇ ਦੂਜੇ ਪਰੌਂਠੇ ਹੁੰਦੇ ਜਿਵੇਂ ਮੂਲੀਆਂ ਵਾਲੇ ਜਾਂ ਦੂਜੇ ਕੋਈ ਵੀ, ਹਾਂ ਆ ਬੀਬੀ ਦੇ ਕੋਈ ਵੀ ਹੈ ਨਾ, ਉਹ ਨਹੀਂ ਸਾਡੇ ਤੋਂ ਬਣਦੇ ਹੈਗੇ।
ਆ ਬੀਬੀ ਨੂੰ ਦੇ ਦਾਂ। ਉਹਨਾਂ ਨੂੰ ਟਾਈਮ ਲੱਗਦਾ।
ਉਹਨਾਂ ਨੂੰ ਟਾਈਮ ਲੱਗਦਾ, ਉਹ ਮੇਰੇ ਤੋਂ ਇਕੱਲੀ ਤੋਂ ਨਹੀਂ ਬਣਦੇ। ਇਹ ਆਲੂ ਵਾਲੇ ਪਰੌਂਠੇ ਨੇ ਮੈਂ ਆਰਾਮ ਨਾਲ ਇਕੱਲੀ ਬਣਾ ਸਕਦੀ ਹਾਂ।
ਇਹਨਾਂ ਨੂੰ ਤਾਂ ਫਿਰ ਇੰਨਾ ਟਾਈਮ ਫਟਾਫਟ ਪੈ ਜਾਂਦੇ ਨੇ ਜੀ।
ਹਾਂ,
ਜਿਹੜੇ ਉਹ ਜੋੜ ਕੇ ਬਣਾਉਂਦੇ ਆ ਉਹਨਾਂ ਨੂੰ ਟਾਈਮ ਲੱਗਦਾ।
ਉਹਨਾਂ ਨੂੰ ਟਾਈਮ ਲੱਗਦਾ।
ਮੈਂ ਤਾਂ ਢੱਕਣ ਭੁੱਲਿਆ ਹੀ ਲੈ ਕੇ ਆਉਂਦੀ ਹਾਂ।
ਆ ਬੀਬੀ ਦੇ ਆਈ, ਫਿਰ ਇਹ ਤੋਂ ਬਾਅਦ ਯੂਵੀ ਦੇ ਆਈ।
ਹਾਂ, ਹਾਲੇ ਦੋਨੇ ਇਹਨਾਂ ਨੂੰ ਖਾ ਲੈਣਗੇ ਦੋਨੇ ਤਿੰਨੇ ਨੇ।
ਬਸ ਐਂ ਕੰਮ ਕਰਦੇ ਸਾਡਾ ਕੰਮ ਜਾਣਾ ਨਿਬੜ, ਤੇ ਵੀਡੀਓ ਨਾਲ ਜੁੜੇ ਰਹੋ। ਕੀ ਹੋ ਰਿਹਾ?
ਮੈਂ ਸਾਰੇ
ਕੀ ਹੋ ਰਿਹਾ?
ਮੈਂ ਧੂਪ ਫੈਲਾ ਰਹੀ।
ਓਏ ਆ ਕੀ ਕਰ ਰਿਹਾ? ਓਏ ਗਿਰ ਜਣੀ ਉਹ। ਇਹ ਮੁੰਡਾ ਸਾਰਾ ਦਿਨ ਛਿੱਤਰ ਖਾਣੇ ਵਾਲਾ ਕੰਮ ਕਰਦਾ, ਦੀਦੀ ਨਹੀਂ ਹੈ
ਕੌਣ ਆ?
ਇਹ।
ਫਿਰ ਇਹਦੇ ਵਿੱਚ ਲਾਈ ਕਦੋਂ ਤੁਹਾਨੇ?
ਮੇਰੀ ਦਰਾਣੀ ਨੇ ਵੀ ਅੱਜ ਉਹ ਫਰਾਕ ਸੂਟ ਕੱਢ ਲਿਆ ਜਿਹੜਾ ਅਸੀਂ ਇਕੱਠੀਆਂ ਲੈ ਕੇ ਆਈ, ਸੌਰੀ ਮਨਦੀਪ ਨੇ ਇਕੱਠੀਆਂ, ਜਿਹੜਾ ਅਸੀਂ ਇਕੱਠੇ।
ਦੇਖ ਲਓ, ਮੈਂ ਤੁਹਾਨੂੰ ਉਦੋਂ ਦਾ ਜਠਾਣੀ ਨਹੀਂ ਕਿਹਾ ਹੈਗਾ। ਸਾਰੇ ਜਾਣੇ
ਜਠਾਣੀ ਦਾ ਤੂੰ ਅੱਗੇ ਵੀ ਨਹੀਂ ਕਹਿੰਦੀ, ਅੱਗੇ ਤੂੰ ਯੂਵੀ ਦੀ ਮੰਮੀ ਕਹਿੰਦੀ ਆ, ਯੂਵੀ ਦੀ ਮੰਮੀ।
ਬੀਬੀ ਕਹਿੰਦੀ ਹੁੰਦੀ ਆ। ਹਾਂ,
ਉਹ ਫਿਰ ਹੌਲੀ ਹੌਲੀ ਆਦਤ ਪਊਗੀ ਹੁਣ।
ਆਦਤ ਮੈਨੂੰ ਤਾਂ ਪਈ ਹੋਈ, ਤੁਹਾਨੂੰ ਨਹੀਂ ਪਈ ਹੋਈ।
ਸਵਾਹ ਪਈ ਵੀ ਆ ਜਾਣ ਕੇ, ਆ ਦੇਖ ਲਓ ਵਲੌਗ 'ਚ ਜਾਣ ਕੇ ਬੋਲ ਰਹੀ ਆ, ਮੈਨੂੰ ਤਾਂ ਪਈ ਵੀ ਆ, ਆ ਦੇਖ ਲਓ।
ਪਈ ਹੋਈ ਆ, ਤੁਸੀਂ ਉਹ ਕਰ ਦਿੰਦੇ ਹੋ।
ਮਨਦੀਪ ਕੌਰ ਮੈਡਮ ਜੀ ਦਾ ਆ ਸੂਟ ਦੇਖ ਲਓ ਜਿਹੜਾ ਮੈਂ ਲੈ ਪਾਇਆ, ਅਸੀਂ ਇਕੱਠੀਆਂ ਲੈ ਕੇ ਆਈ ਆਂ ਦੋਨੇ ਜਣੀਆਂ, ਹਨਾ?
ਬਲੈਕ ਬਲੈਕ ਬਲੈਕ।
ਤੂੰ ਬਲੈਕ ਲਈ ਤੀ, ਮੈਂ ਆਹ ਘੱਗਰਾ ਲੈ ਕੇ ਆਈ ਤੀ।
ਬੇਕਾਰ।
ਅਸੀਂ ਦੋਵੇਂ। ਤੂੰ ਬੇਕਾਰ, ਮੇਰਾ ਵਧੀਆ, ਤੂੰ ਬੇਕਾਰ, ਤੇਰਾ ਘੱਗਰਾ ਬੇਕਾਰ।
ਤੁਹਾਡਾ ਘੱਗਰਾ ਬੇਕਾਰ, ਮੇਰਾ
ਇੱਧਰ ਦੇਖ ਲਓ, ਆ ਇਹਨੂੰ ਘੁਮਾਉਂਦਾ ਫਿਰ ਰਿਹਾ ਵਿੱਚ ਤੇ ਉਹ ਗਿਰ ਜਣੀ, ਜਦ ਗਿਰੂਗੀ ਨਾ ਛਿੱਤਰ ਖਾਏਗਾ।
ਨਾ
ਆ ਛੋਟਾ ਉਹਦੇ ਪਿੱਛੇ ਪਿੱਛੇ ਭੱਜੀ ਜਾ ਰਿਹਾ, ਪਤਾ ਨਹੀਂ ਇਹ ਕੀ ਕਰੀ ਜਾਂਦੇ ਨੇ, ਹਨਾ?
ਅੱਗ ਉੱਥੇ ਹੈ।
ਅੱਗ ਉੱਥੇ ਧਰਦੇ ਕਹਿੰਦਾ, ਅੱਗ ਕਹਿੰਦਾ ਇਹ ਤਾਂ ਧੂਫ ਨੂੰ।
ਵੀ ਉਹ ਬੈਗ ਲੈ ਕੇ ਆਊਗਾ, ਮੈਂ ਈਜੀ ਚ ਭਿਓ ਆਉਂਗੀ।
ਕੌਣ ਤੁਹਾਡਾ ਹਸਬੈਂਡ?
ਹਾਂ, ਫਿਰ ਮੈਂ ਤਾਂ
ਅੱਛਾ, ਅੱਜ ਤੇਰਾ ਮੀਆਂ ਜੀ ਆਊਗਾ ਹਫਤੇ ਬਾਅਦ, ਹਨਾ? ਫਿਰ ਉਹਦਾ ਬੈਗ ਸਿੱਟਦੀ ਉਹਦੇ ਚ ਮਸ਼ੀਨ ਚ।
ਨਾ ਚੇਂਜ ਤਾਂ ਹੀ ਤਾਂ ਕੱਪੜੇ ਉਤਾਰ ਕੇ ਗਈ।
ਹਾਂ, ਅੱਜ ਮੈਡਮ ਨੂੰ ਚੋ ਚੜਿਆ ਪਿਆ, ਮੀਆਂ ਜੀ ਆਣਗੇ ਹਫਤੇ ਬਾਅਦ।
ਹਾਂ, ਹਫਤੇ ਬਾਅਦ ਨਹੀਂ, 4 ਦਿਨਾਂ ਬਾਅਦ। ਕੱਲ ਆ ਜਾਣਾ ਤਾਂ ਫਿਰ ਕੱਲ ਅੱਜ ਉਹ ਝੰਡਾ ਲਹਿਰਾਇਆ।
ਚੱਲ ਝੰਡਾ ਲਹਿਰਾਇਆ ਅੱਜ 15 ਅਗਸਤ ਦਾ।
ਇਹਨਾਂ ਦੇ ਨਹੀਂ ਮਨਾਉਂਦੇ, ਸਰਕਾਰੀ ਸਕੂਲਾਂ 'ਚ ਸਾਰਿਆਂ 'ਚ ਮਨਾਉਂਦੇ ਨੇ ਘੰਟਾ।
ਫਿਰ ਹੁਣ ਨਾ ਮੈਂ ਪੁੱਛਿਆ ਤਾਂ ਯੂਵੀ ਨੂੰ ਵੀ, ਯੂਵੀ ਤੁਹਾਡੇ ਸਕੂਲ ਚ ਮਨਾਇਆ ਤਾਂ? ਕਹਿੰਦਾ ਉਹ ਤਾਂ ਮੀਂਹ ਪੈ ਰਿਹਾ ਤਾਂ ਕੱਲ। ਕੱਲ ਮੀਂਹ ਨਹੀਂ ਪੈ ਰਿਹਾ ਤਾਂ?
ਨਾ, ਅੱਜ ਦੇ ਦਿਨ ਮਨਾਉਂਦੇ ਨੇ 15 ਤਰੀਕ ਨੂੰ।
ਫਿਰ ਫਿਰ ਉਹ ਤਾਂ
ਇਹ ਸਾਡੇ ਮਨਾਉਂਦੇ ਹੁੰਦੇ ਤੇ ਅਸੀਂ ਤਾਂ ਭੱਜੇ ਜਾਂਦੇ ਹੁੰਦੇ ਤੇ ਕਿਉਂਕਿ ਸਰਕਾਰੀ ਹੈ ਜੀ, ਸਰਕਾਰੀ 'ਚ ਪੜ੍ਹੇ ਹੋਏ ਆ।
ਨਹੀਂ, ਸਰਕਾਰੀਆਂ ਚ ਮਨਾਉਂਦੇ, ਪ੍ਰਾਈਵੇਟਾਂ ਚ ਨਹੀਂ।
ਮੈਂ ਤਾਂ ਭੱਜੀ ਜਾਂਦੀ ਹੁੰਦੀ, ਫਿਰ ਲੱਡੂ ਮਿਲਦੇ ਆ ਦੋ ਦੋ।
ਪ੍ਰਾਈਵੇਟਾਂ ਚ ਨਹੀਂ ਮਨਾਉਂਦੇ ਹੈਗੇ। ਹਾਂ,
ਮੰਮਾ, ਮੈਂ ਆਪਣੇ ਕੱਲ
ਘੰਟਾ ਹੀ ਜਾਣਾ ਪੈਂਦਾ।
ਘੰਟਾ ਹੀ ਨਹੀਂ ਜਾਣਾ।
ਉਹ ਕਿਆ ਹੈ ਚਾਚੀ?
ਓਏ ਨਹੀਂ ਨਹੀਂ, ਚੱਲ ਅੰਦਰ ਚੱਲ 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 ਚੱਲ।
ਮੈਂ ਗੋਦੀ ਚੱਕਦੀ ਆ ਫਿਰ ਖਿੱਚ।
ਹਾਂ ਚੱਲ, ਇਹਨੂੰ ਬਾਹਰ ਲੈ ਕੇ ਆ, ਇਹਨੂੰ ਬਾਹਰ ਆ ਜਾ।
ਆ ਜਾ। ਹਾਂ ਚਲੋ। ਨਾ, ਮੂੰਹ ਮੂੰਹ ਦੀ ਖਿੱਚਣੀ ਹੈ, ਮੂੰਹ ਮੂੰਹ ਦੀ ਖਿੱਚ ਲਾਂਗੇ।
ਹੈ? ਹਾਂ ਚੱਲ ਆ ਜਾ। ਪੱਗ ਬੰਨ ਕੇ ਹੁਣ ਗੁਰਦੁਆਰੇ ਨੂੰ ਭੱਜ ਰਿਹਾ ਏ।
ਉਰੇ ਆ ਜਾਓ।
ਕੰਮ ਖਤਮ ਹੋ ਗਿਆ। ਉਹ ਦੇਖ ਗੁੱਦੇ, ਹਜੇ ਨਹੀਂ ਜਾਣਾ ਪੁੱਤ, ਕੰਮ ਦੇਖੀ ਮੂੰਹ ਦੇਖ ਮੂੰਹ ਕਿਵੇਂ ਚੜਾਇਆ।
ਗੁਰਦੁਆਰੇ ਜਾਣਾ ਕਹਿੰਦਾ। ਇਹਦੇ ਪੈਰ ਪੈਰ ਫੁੱਕ ਜਾਣਗੇ। ਆ ਚੱਲੀਏ, ਆ ਚੱਲੀਏ।
ਅੱਜ ਮੇਰੇ ਬੱਬੂ ਨੇ ਪੱਗ ਬਣਾ ਲਈ ਹੈ ਨਾ ਉਹ।
ਅਸੀਂ ਦੇਖਾਂਗੇ ਜਦ ਤੱਕ ਰੱਖ ਲੂਗਾ ਨਾ।
ਹਾਂ, ਇਹੀ ਲੈ ਕੇ ਜਾਵਾਂਗੇ ਇਹਨੂੰ ਗੁਰਦੁਆਰੇ ਆਪਾਂ, ਤੇ ਬਾਬਾ ਕਹੂਗਾ ਤਾਰਾ ਸਿੰਘ ਆ ਗਿਆ।
ਹਾਂ, ਤਾਰਾ ਸਿੰਘ।
ਉਹ ਵੀ ਬਾਬੇ ਨੇ ਤਾਂ ਨਾਮ ਤਾਰਾ ਰੱਖਿਆ ਵਾ।
ਫਟਾਫਟ ਰੋਟੀ ਬਣਾ ਲੈਂਦੇ, ਫਿਰ ਚੱਲਦੇ ਆ।
ਹਾਂ ਚਲੋ। ਲਓ ਜੀ, ਅੱਜ ਦਾ ਆਪਣਾ ਵਲੌਗ ਹੈ ਜਿਹੜਾ ਇੱਥੇ ਤੱਕ ਸੀਗਾ। ਹੁਣ ਆਪਾਂ ਵਲੌਗ ਦਾ ਕਰਦੇ ਹਾਂ ਐਂਡ। ਅੱਜ 15 ਅਗਸਤ ਦਾ ਸਾਡਾ ਦਿਨ ਐਵੇਂ ਹੀ ਗਿਆ, ਅਸੀਂ ਕਿਤੇ ਨਹੀਂ ਗਏ ਹੈਗੇ। ਤੇ ਕੱਲ੍ਹ ਨੂੰ ਹੈਗੀ ਹੈ ਜਨਮਾਸ਼ਟਮੀ, ਕੱਲ੍ਹ ਨੂੰ ਜਾਣਾ ਏ ਉਹ ਮਨਦੀਪ ਉਹਨਾਂ ਨੇ ਉੱਥੇ ਭੂਆ ਸਤੀ ਤੇ, ਹਾਂ ਉੱਥੇ ਰਾਤ ਲੱਗੂਗੀ।
ਸਿਕਿਉਰਿਟੀ, ਸਿਕਿਉਰਿਟੀ। ਭੂਆ ਸਤੀ ਤੇ।
ਆ ਦੇਖੋ ਮੈਂ ਅੱਜ ਨਹੁੰ ਪਾਲਸ਼ ਲਾਈ, ਮੈਂ ਕਿੰਨੇ ਸਾਲਾਂ ਬਾਅਦ ਨਹੁੰ ਪਾਲਸ਼ ਲਾਈ, ਮੈਂ ਕਦੇ ਨਹੀਂ ਲਾਉਂਦੀ ਨਹੁੰ ਪਾਲਸ਼, ਮੈਨੂੰ ਚੋਏ ਨਹੀਂ ਹੈਗਾ ਨਹੁੰ ਪਾਲਸ਼ਾਂ ਸੁਰਖੀਆਂ ਬਿੰਦੀਆਂ ਦਾ ਮੈਨੂੰ ਚੋਅ ਨਹੀਂ ਹੈਗਾ।
ਮੈਂ ਨਹੀਂ ਜਾ ਸਕਦਾ, ਮੈਂ ਜਾ ਨਹੀਂ ਸਕਦਾ, ਮੈਨੂੰ ਇਹਦਾ ਬਹੁਤ ਦੁੱਖ ਆ।
ਬਹੁਤ ਬਹੁਤ ਸਾਰੇ ਕਹਿੰਦੇ ਨੇ ਵੀ ਤੁਸੀਂ ਲਿਪਸਟਿਕ ਨਹੀਂ ਲਾਉਂਦੇ, ਇਹ ਨਹੀਂ ਲਾਉਂਦੇ, ਉਹ ਨਹੀਂ ਲਾਉਂਦੇ, ਮੇਕਅਪ ਨਹੀਂ ਕਰਦੇ ਹਨਾ। ਮੈਨੂੰ ਇੰਨਾ ਸ਼ੌਂਕ ਨਹੀਂ ਹੈਗਾ, ਜਮਾਂ ਵੀ ਨਹੀਂ ਹੈਗਾ।
ਹਮ ਸਿੰਪਲ ਰਹਤੇ ਹੈ, ਸਿੰਪਲ।
ਸਿੰਪਲ, ਹਾਂ ਅਸੀਂ ਸਿੰਪਲ ਰਹਿੰਦੇ ਹਾਂ।
ज्यादा मैम शो ऑफ नहीं करते हम।
ਇਹ ਦੇਖ ਲੈ, ਇਹ ਸ਼ੋਅ ਆਫ ਨਹੀਂ ਹੋ ਰਿਹਾ, ਹੋਰ ਕਿਆ ਹੋ ਰਿਹਾ?
क्या?
ਇਹ ਜਿਹੜਾ ਇੱਕ ਐਕਸਪ੍ਰੈਸ਼ਨ ਜੇ ਦੇ ਰਿਹਾ, ਇਹ ਸ਼ੋਅ ਆਫ ਹੀ ਹੁੰਦਾ ਹੈ। ਐਕਸਪ੍ਰੈਸ਼ਨ ਦੇਣੇ ਵੀ, ਸ਼ੋਅ ਆਫ ਜਿਹੜਾ ਉਹ ਕਈ ਤਰੀਕਿਆਂ ਨਾਲ ਹੁੰਦਾ ਹੈ, ਠੀਕ ਆ। ਇਸ ਕਰਕੇ ਆਪਾਂ ਕਿਸੇ ਤਰੀਕੇ ਨਾਲ ਕੋਈ ਸ਼ੋਅ ਆਫ ਨਹੀਂ ਕਰਨਾ।
ਕਈ ਤਰੀਕੇ।
ਤੇ ਚਲੋ ਜੀ, ਆਪਾਂ ਹੁਣ ਮੇਰੀ ਇੰਸਟਾਗ੍ਰਾਮ, ਮੈਂ ਵਲੌਗ ਐਂਡ ਕਰਨ ਤੋਂ ਪਹਿਲਾਂ ਕਹੂੰਗੀ, ਮੇਰਾ ਇੰਸਟਾਗ੍ਰਾਮ ਆਈਡੀ ਜਿਹੜੀ ਗਗਨ ਬੋਪਾਰਾਏ 805 ਜ਼ਰੂਰ ਫੋਲੋ ਕਰਿਓ ਜਾ ਕੇ। ਹੁਣ ਮੈਂ ਰੋਜ਼ ਉੱਥੇ ਨਵੀਆਂ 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 ਰੀਲਾਂ ਜਿਹੀਆਂ ਪਾਉਂਦੀ ਹੁੰਦੀ ਆ, ਤੇ ਜ਼ਰੂਰ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ, ਵੱਧ ਤੋਂ ਵੱਧ ਲਾਈਕ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤੇ ਜਲਦੀ ਤੋਂ ਜਲਦੀ ਇੰਸਟਾਗ੍ਰਾਮ ਆਈਡੀ ਦੇ ਵੀ ਫੋਲੋਅਰਸ ਵਧਾਏ ਤੋਂ ਮੇਰੇ 13,000 ਸਬਸਕ੍ਰਾਈਬਰ ਹੋ ਗਏ ਮੇਰੇ, ਤੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ।
1000। ਐਨੇ ਦਿਨਾਂ ਤੇ ਕਹਿ ਰਹੇ ਤੇ
ਹੁਣ ਜਲਦੀ ਤੋਂ ਜਲਦੀ 14,000 ਕਰ ਦਿਓ।
ਐਨੇ ਵੀਡੀਓਜ਼ ਚ ਕਿਹਾ ਤਾਂ ਤੁਹਾਨੇ ਹਰ ਇੰਨੀ ਛੇਤੀ ਵਧੇ ਇੱਕ ਦਿਨ ਚ।
ਹਾਂ ਚਲੋ ਜੀ, ਹਾਂ ਚਲੋ ਜੀ ਨਾ 2-3 ਇੰਚ ਵਧਿਆ। ਚਲੋ ਜੀ, ਹੁਣ ਆਪਾਂ ਵੀਡੀਓ ਦਾ ਕਰਦੇ ਆਂ ਐਂਡ। ਵੀਡੀਓ ਜ਼ਿਆਦਾ ਲੰਬੀ ਨਾ ਹੋ ਜਾਏ, ਕਿਉਂਕਿ ਮੈਂ ਗੱਲਾਂ ਬਾਤਾਂ ਨਾਲ ਬਹੁਤ ਲੰਬੀ ਕਰ ਦਿੰਦੀ ਆ। ਫਿਰ ਮੇਰੀ ਦਰਾਣੀ ਵਾਲਾ ਜਿਹੜਾ ਮਨਦੀਪ ਵਾਲਾ ਚੈਨਲ ਆ, ਉਹ ਤੇ ਆਂਦੇ ਨੇ, ਕਹਿੰਦੇ ਵੀ ਤੁਹਾਡੀ ਜਠਾਣੀ ਆਪਦੇ ਵਲੌਗ 'ਚ ਜ਼ਿਆਦਾ ਬੋਲਦੀ ਹੈ, ਤੁਹਾਡੇ 'ਚ ਤੁਹਾਨੂੰ ਬੋਲਣ ਹੀ ਨਹੀਂ ਦਿੰਦੀ ਹੈਗੀ। ਮੈਂ ਜਿਵੇਂ ਉਹਨਾਂ ਦੇ ਵਲੌਗ 'ਚ ਜਾ ਜਾ ਕੇ ਦੇਖਿਓ, ਦੇਖਦੇ ਹੀ ਹੋ ਸਾਰੇ ਉਹਨਾਂ ਦਾ ਵਲੌਗ, ਤਾਂ ਅਸੀਂ ਹਾਸੀ ਮਜ਼ਾਕ ਕਰਦੇ ਹੁੰਦੇ ਹਾਂ, ਬੋਲੀ ਜਾਓ ਜਿੰਨਾ ਮਰਜ਼ੀ, ਉਹ ਵਿੱਚ ਰੋਕਣਾ ਟੋਕਣਾ ਉਹ ਸਾਰਾ ਹਾਸੀ ਮਜ਼ਾਕ ਹੁੰਦਾ। ਉਹ ਜਿਵੇਂ ਉਹ ਬਣਾਉਂਦੀ ਹੁੰਦੇ, ਕਈ ਵਾਰ ਮੈਨੂੰ ਵੀ ਕੋਈ ਰੋਕ ਟੋਕ ਕੀਤਾ, ਇਸੇ ਸਾਨੂੰ ਪਤਾ ਹੈ ਸਾਨੂੰ ਇੱਕ ਦੂਜੇ ਦੇ ਸੁਭਾਅ ਦਾ, ਜਾਂ ਅਸੀਂ ਕਿੱਥੇ ਮਜ਼ਾਕ ਮਸਤੀ ਕਰ ਰਹੇ ਹਾਂ, ਕਿੱਥੇ ਅਸੀਂ ਸੀਰੀਅਸ ਹੋ ਰਹੇ ਹਾਂ, ਸਾਨੂੰ ਇੱਕ ਦੂਜੇ ਦੇ ਉਹਦਾ ਪਤਾ ਹੁੰਦਾ। ਜਿਵੇਂ ਤੁਹਾਨੂੰ ਆਪਣੇ ਪਰਿਵਾਰ ਦਾ ਪਤਾ ਹੈ, ਉੱਦਾਂ ਹੀ ਸਾਨੂੰ ਵੀ ਆਪਣੇ ਪਰਿਵਾਰ ਦਾ ਪਤਾ ਹੈ। ਕਿਸੇ ਨੂੰ ਸਾਡੇ ਪਰਿਵਾਰ ਦਾ ਕੁਛ ਨਹੀਂ ਪਤਾ। ਇਸ ਲਈ ਬਿਨਾਂ ਜਾਣੇ ਪਹਿਚਾਣੇ ਜਾਂ ਉਹਦੇ ਨਾਲ ਰਹੇ ਜਾਂ ਉਹਦਾ ਹਨਾ ਉਹ ਕਰੇ ਬਿਨਾਂ ਮਿਲਵਰਤਨ ਤੋਂ ਹਨਾ, ਇੱਦਾਂ ਕਿਸੇ ਨੂੰ ਵੀ ਉਹ ਨਹੀਂ ਕਰਿਆ ਕਰਦੇ, ਜੱਜ ਨਹੀਂ ਕਰਿਆ ਕਰਦੇ ਹੈਗੇ। ਅਸੀਂ ਵੀ ਬਹੁਤ ਸਾਰਿਆਂ ਦੇ ਵਲੌਗ ਦੇਖਦੇ ਹਾਂ, ਪਰ ਅਸੀਂ ਕਿਸੇ ਨੂੰ ਕੋਈ ਕਮੈਂਟ ਨਹੀਂ ਕਰਦੇ ਗਲਤ, ਕੋਈ ਨਹੀਂ ਕਰਦੇ। ਜੇ ਚੰਗਾ ਨਹੀਂ ਕਰਨਾ ਤਾਂ ਮਾੜਾ ਵੀ ਨਹੀਂ ਕਰਦੇ। ਤਾਂ ਚਲੋ ਮਾੜਾ ਨਹੀਂ ਮੈਂ ਕਹਿ ਰਹੀ ਹੈਗੀ ਵੀ ਤੁਹਾਡਾ ਮਾੜਾ ਹੈ, ਬਸ ਵੀ ਮਤਲਬ ਵੀ ਕੋਈ ਘੱਟ ਬੋਲ ਰਿਹਾ, ਕੋਈ ਜ਼ਿਆਦਾ ਬੋਲ ਰਿਹਾ, ਕਿਸੇ ਨੂੰ ਗਲਤ ਨਹੀਂ ਠਹਿਰਾਏ ਕਰਦੇ। ਇਹ ਤਾਂ ਜਿਵੇਂ ਆਪਾਂ ਇੱਕ ਦੂਜੇ ਦੇ ਪਿੰਡਾਂ 'ਚ ਘਰਾਂ ਨਹੀਂ ਜਾਂਦੇ ਹਨਾ, ਉਹਦੀ ਗੱਲ ਉਹਨੂੰ ਦੱਸਤੀ ਵਾ, ਦੋ ਗੱਲਾਂ ਉਹਨੂੰ, ਉਹ ਗੱਲ ਹੋ ਜਾਂਦੀ ਆ, ਉਹ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ। ਚਲੋ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜਲਦੀ ਤੋਂ ਜਲਦੀ, ਹੁਣ 14,000 ਸਬਸਕ੍ਰਾਈਬਰ ਕਰੋ। ਹੁਣ ਮਿਲਦੇ ਹਾਂ ਆਪਣੇ ਅਗਲੇ ਵਲੌਗ 'ਚ।